ਹਾਂ, ਅੰਮ੍ਰਿਤਸਰ ਦੀ ਸੀਟ ਹੈ ਜੀ। ਅਸੀਂ ਚਾਹੁੰਦੇ ਹਾਂ ਕਿ ਇਹ ਜੇ ਸਰਦਾਰ ਮਾਨ ਸਿੰਘ ਇੱਥੇ ਜੇਤੂ ਨਿਕਲਦੇ ਆ ਤੇ ਅੰਮ੍ਰਿਤਸਰ ਤੇ ਲਾਹੌਰ ਨੂੰ ਇੱਕ ਬਣਾ ਦਈਏ, ਇਹ ਦੋ ਵੱਖਰੇ ਨਾ ਰਹਿਣ, ਆਉਣਾ ਜਾਣਾ ਇਹਨਾਂ ਦੇ ਵਿੱਚ ਜਿਵੇਂ ਆਪਾਂ ਦਿੱਲੀ ਜਾਂਦੇ ਹਾਂ ਜਾਂ ਪਾਣੀਪਤ ਜਾਂਦੇ ਹਾਂ, ਇਸ ਤਰ੍ਹਾਂ ਦਾ ਹੋ ਜੇ।
ਵਪਾਰਕ ਸਮਝੌਤਾ ਹੋਏ।
ਹਾਂ, ਵਪਾਰਕ ਤੇ ਬਾਰਡਰ ਖੁੱਲ੍ਹਣ ਤੇ ਅਸੀਂ ਵਪਾਰ ਕਰੀਏ। ਜਦ ਦੇ ਅਸੀਂ ਸਿੱਖ ਪਾਕਿਸਤਾਨ ਤੋਂ ਆ ਗਏ ਹਾਂ, ਉੱਥੇ ਤੋਟ ਆ ਗਈ ਹੈ ਕਣਕ ਦੀ, ਅਤੇ ਪਾਕਿਸਤਾਨ ਕਣਕ ਆਪਣੀ ਮੰਗਵਾਉਂਦਾ ਹੈਗਾ ਰੂਸ ਤੋਂ, ਅਤੇ ਸਾਡੇ ਤਾਂ ਭੰਡਾਰ ਭਰੇ ਪਏ ਹੈ, ਸਾਡਾ ਤਾਂ ਬੰਨੇ ਨਾਲ ਬੰਨਾ ਲੱਗਦਾ। ਅਸੀਂ ਕਿਉਂ ਨਹੀਂ ਉੱਧਰ ਆਪਣਾ ਵਪਾਰ ਵਧਾ ਸਕਦੇ ਅਤੇ ਭੇਜ ਸਕਦੇ ਸਾਰੀਆਂ ਚੀਜ਼ਾਂ? ਜਿਹੜੀਆਂ ਵੀ ਜ਼ਿਮੀਂਦਾਰਾਂ ਦੀਆਂ ਮਸ਼ੀਨਾਂ ਉਹ ਬਣਦੀਆਂ ਬਟਾਲੇ, ਤੁਹਾਨੂੰ ਪਤਾ ਇਹ ਫਗਵਾੜੇ ਸਾਰਾ ਬਾਰਡਰ 'ਤੇ, ਅਤੇ ਉਹ ਜਾਂਦੀਆਂ ਪਹਿਲਾਂ ਦਿੱਲੀ ਹੈ, ਫਿਰ ਜਾਂਦੀਆਂ ਬੰਬੇ, ਬੰਬੇ ਤੋਂ ਜਾਂਦੀਆਂ ਕਰਾਚੀ, ਕਰਾਚੀ ਤੋਂ ਫੇਰ ਪਾਕਿਸਤਾਨ ਦੇ ਪੰਜਾਬ ਜਿੱਥੇ ਸਾਡੀ ਹੱਦ ਆ ਉੱਥੇ ਹੀ ਆ ਜਾਂਦੀਆਂ ਹੈਗੀਆਂ। ਸੋ ਇਹ ਚੀਜ਼ਾਂ ਹਟ ਜਾਣੀਆਂ ਚਾਹੀਦੀਆਂ।
ਤੁਹਾਡਾ ਕਹਿਣਾ ਕਿ ਬਾਰਡਰ।